ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਸੇਵਾ ਕਰ ਰਹੇ ਹੋ, ਟੈਂਕੀ ਨਾਲ ਚੱਕੀ ਹੋਈ ਹੈ ਪਿੱਠ ਤੇ, ਕਦੋਂ ਤੋਂ ਸ਼ੁਰੂ ਕੀਤਾ ਜੀ?
ਇਹ ਅੱਜ ਸਵੇਰੇ ਹੀ ਬਣਵਾ ਕੇ ਲਿਆਂਦੀ ਹੈ, ਹਲੇ ਅੱਜ ਅੱਧੀ ਅਧੂਰੀ ਹੈ, ਹਲੇ ਟੂਟੀ ਵੀ ਦੁਬਾਰਾ ਇਹ ਲਾਵਾਂਗੇ।
ਹਾਂ।
ਅੱਜ ਸਵੇਰੇ ਹੀ ਬਣਵਾ ਕੇ ਲਿਆਂਦੀ ਮਿਸ਼ਨ ਸੇਵਾ ਜਥੇ ਵੱਲੋਂ। ਅੱਗੇ ਵੀ ਇਹ ਕਰਦੇ ਰਹਿੰਦੇ ਹਾਂ ਕਾਰਜ, ਅਸੀਂ ਲੋਕਡਾਊਨ ਦੇ ਵਿੱਚ ਬਹੁਤ ਕਾਰਜ ਕੀਤੇ ਆ, ਜਾਂ ਮਿਸ਼ਨ ਸੇਵਾ ਜਥੇ ਦੇ ਹਰਮਨ ਮੋਟਰ ਦੇ ਵੱਲੋਂ ਤੁਸੀਂ ਅੱਗੇ ਵੀ ਦੇਖਿਆ ਹੋਣੀਆਂ, ਜਦੋਂ ਸ਼ਹੀਦੀ ਦਿਹਾੜੇ ਹੁੰਦੇ ਆ ਫ੍ਰੀ ਸੇਵਾ ਵੀ ਕੀਤੀ ਜਾਂਦੀ ਹੈ।
ਹੂੰ
ਤੇ ਅੱਜ ਇਹ ਬਣਵਾ ਕੇ ਤੇ ਇਹ ਸਹਿਯੋਗ ਦਿੱਤਾ ਜਾਵੇ ਵੀ ਸੰਗਤ ਨੂੰ ਪਾਣੀ ਜਲ ਦੀ ਬਹੁਤ ਲੋੜ ਹੈ, ਵਿੱਚ ਜਿਵੇਂ ਜਾਂਦੇ ਆ ਲੈ ਕੇ ਸੰਗਤ ਨੂੰ ਬਹੁਤ ਜਲ ਦੀ ਲੋੜ ਹੈ।
ਹੂੰ ਕਿਹੋ ਜਿਹਾ ਮਹਿਸੂਸ ਹੁੰਦਾ ਹੈ ਵੀ ਜਿਹੜੀ ਸੰਗਤ ਨਾਮ ਜਪ ਕਰ ਰਹੀ ਹੈ ਉਹਨਾਂ ਨੂੰ ਜਾ ਕੇ ਜਲ ਦੀ ਸੇਵਾ ਕਰਦੇ ਹੋ, ਕਿਉਂਕਿ ਗਰਮੀ ਤਪਦੀ ਗਰਮੀ ਜਿਹੜੀ ਇੱਥੇ ਪੈ ਰਹੀ ਹੈ?
ਬਹੁਤ ਚੰਗਾ ਮਹਿਸੂਸ ਹੁੰਦਾ ਹੈ। ਇਹ ਕਾਫੀ ਦਿਨ ਤੋਂ ਸੋਚ ਸੀਗੀ ਵੀ ਬਣਵਾ ਕੇ ਲਿਆਈਏ, ਪਰ ਅੱਜ ਸਵੇਰੇ ਸਾਜਰੇ ਮੈਂ ਗਿਆ ਬਣਵਾਉਣ ਵਾਸਤੇ, ਬਣਵਾ ਕੇ ਤੇ ਹੁਣ ਵਰਤਾਈ ਜਾ ਰਹੀ ਹੈ।
ਹੂੰ ਹੂੰ
ਤੇ ਪ੍ਰਮਾਤਮਾ ਇੱਦਾਂ ਹੀ ਸੇਵਾ ਲੈਂਦਾ ਰਹੇ ਸਾਡੇ ਤੋਂ ਬਥੇ।
ਇੱਕ ਵਾਰੀ ਦਿਖਾਇਓ ਘੁੰਮ ਕੇ ਟੈਂਕੀ ਕਿਸ ਤਰੀਕੇ ਨਾਲ ਹੈ। ਤਾਂ ਆਹ ਟੈਂਕੀ ਹੈ ਜਿਸ ਦੇ ਵਿੱਚ ਜਲ ਦੀ ਸੇਵਾ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਆ ਆਪਣਾ ਸਿੱਖ ਇਤਿਹਾਸ ਹੈ। ਭਾਈ ਕਨ੍ਹਈਆ ਜੀ ਜਿਹੜੇ ਜਲ ਦੀ ਸੇਵਾ ਇਸ ਸਮੇਂ ਕਰ ਰਹੇ ਨੇ, ਇਹ ਮੁਗਲ ਨੇ ਜਿਨ੍ਹਾਂ ਨੇ ਹਮਲਾ ਕੀਤਾ ਸੀ, ਪਰ ਭਾਈ ਕਨ੍ਹਈਆ ਜੀ ਜਾ ਕੇ ਉਹਨਾਂ ਨੂੰ ਜਲ ਦੀ ਸੇਵਾ ਕਰ ਰਹੇ ਨੇ। ਤਾਂ ਆਹ ਟੈਂਕੀ ਬਣਵਾਈ ਹੈ ਵੀਰੇ ਨੇ। ਤਾਂ ਬਈ ਹੋਰ ਵੀ ਸੰਸਥਾ ਵੱਲੋਂ ਜਿਹੜੇ ਲੋਕ ਸੰਗਤਾਂ ਇੱਥੇ ਆਉਣਗੇ ਜਿਹੜੇ ਇਦਾਂ ਸੇਵਾ ਕਰਨਗੇ?
ਮਿਸ਼ਨ ਸੇਵਾ ਜਥੇ ਦੇ ਮੁੰਡੇ ਹੋਰ ਵੀ ਨੇ ਵਿੱਚ ਲੱਗੇ ਹੋਏ ਸੇਵਾ ਕਰਨ।
ਹੂੰ
ਮੇਨ ਜਿਹੜਾ ਮੁੱਖ ਸੇਵਾਦਾਰ ਇਸ਼ਪ੍ਰੀਤ ਸਿੰਘ ਹੁਣੇ ਤੁਸੀਂ ਦੇਖਿਆ ਹੀ ਸੀ, ਉਹ ਵੀ ਇੱਥੇ ਹੀ ਹੈ ਸੇਵਾ ਕਰਦੇ ਪਏ। ਸਾਰੇ ਸੰਸਥਾ ਸਾਡੀ ਇੱਥੇ ਹੀ ਸੇਵਾ ਕਰ ਰਹੀ ਹੈ।
ਵਾਹਿਗੁਰੂ ਜੀ, ਅੱਜ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਮੈਨੂੰ ਤਾਂ ਬਹੁਤ ਅੱਛਾ ਲੱਗ ਰਿਹਾ। ਜਿਸ ਦਿਨ ਮੈਂ ਨਹੀਂ ਆਂਦੀ, ਮੇਰੇ ਮਨ ਨੂੰ ਇਸ ਤਰ੍ਹਾਂ ਹੁੰਦਾ ਕਿ ਮੈਂ ਨਹੀਂ ਆ ਸਕਦੀ। ਹਾਂਜੀ, ਮੈਂ ਲੁਧਿਆਣਾ ਸਲੇਮ ਟਾਬਰੀ ਤੋਂ ਆਈ, ਜਲੰਧਰ ਬਾਈਪਾਸ ਕੋਲ।
ਕਿੱਥੋਂ ਆਏ ਹੋ ਤੁਸੀਂ? ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਮੈਨੂੰ ਤਾਂ ਹਫਤਾ ਕੀ ਹੋਇਆ ਸੀ ਕਿ ਮਤਲਬ ਹਫਤੇ ਦੇ ਵਿੱਚ ਮਹੀਨਾ ਕੁ ਹੁਣ ਹੋ ਗਿਆ, ਤੇ ਮੈਨੂੰ ਬਹੁਤ ਅੱਛਾ ਲੱਗ ਰਿਹਾ ਆਣਾ ਕਿ ਜਦੋਂ ਮੈਂ ਵਾਹਿਗੁਰੂ ਦੇ ਘਰੇ ਆ ਜਾਂਦੀ ਹਾਂ, ਮੇਰੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ। ਹਾਂਜੀ।
ਕਿਹੋ ਜਿਹਾ ਲੱਗ ਜਦੋਂ ਸੰਗਤਾਂ ਨਾਲ ਆ ਕੇ ਵਿਚਰਦੇ ਹੋ? ਜਦੋਂ ਕਹਿੰਦੇ ਇੱਥੇ ਜਦੋਂ ਆਪਾਂ ਘਰੋਂ ਤੁਰ ਕੇ ਆਉਂਦੇ ਹਾਂ ਨਾ ਇੱਥੇ, ਤੇ ਜਿਹੜੇ ਆਪਣੇ ਦੁੱਖ ਕਸ਼ਟ ਹੁੰਦੇ ਨੇ ਬਾਬਾ ਦੀਪ ਸਿੰਘ ਜੀ ਕੱਟਣੇ ਸ਼ੁਰੂ ਕਰ ਦਿੰਦੇ ਨੇ।
ਹਾਂਜੀ। ਹਾਂਜੀ।
ਇੱਥੇ ਇੱਕ ਇੱਕ ਵਾਰੀ ਆ ਕੇ ਚੁਪਹਿਰਾ ਸਾਹਿਬ 'ਚ ਹਾਜ਼ਰੀ ਭਰਨੀ ਹੈ ਤੇ ਤੁਹਾਡੇ ਦੁੱਖ ਦਰ ਜਿਹੜੇ ਕਸ਼ਟ ਕੱਟਣੇ ਸ਼ੁਰੂ ਹੋ ਜਾਂਦੇ ਨੇ।
ਹਾਂਜੀ। ਹਾਂਜੀ, ਮੈਂ ਜਦੋਂ ਚੁਪਹਿਰਾ ਸਾਹਿਬ ਜਾ ਕੇ ਬੈਠਦੀ ਹਾਂ ਤੇ ਮੇਰੇ ਦੁੱਖ ਮੈਨੂੰ ਪਤਾ ਲੱਗਦਾ ਵੀ ਬਾਬਾ ਦੀਪ ਸਿੰਘ ਜੀ ਆਪ ਹੀ ਕੱਟਣਗੇ।
ਹੂੰ ਹੂੰ ਕਹਿੰਦੇ ਵੀ ਇੱਥੇ ਕੁਝ ਵੀ ਮੰਗੋ ਨਾ ਪੂਰਾ ਜ਼ਰੂਰ ਹੁੰਦਾ।
ਹਾਂਜੀ। ਹਾਂਜੀ, ਇਹ ਤਾਂ ਬਿਲਕੁਲ ਸਹੀ ਗੱਲ ਹੈ।
ਹੂੰ ਤੁਸੀਂ ਕੁਝ ਮੰਗਿਆ ਹੋਵੇ ਤੇ?
ਹਾਂਜੀ, ਬਿਲਕੁਲ। ਮੈਂ ਬਾਬਾ ਜੀ ਤੋਂ ਮੰਗਿਆ ਇਹੀ ਕਿ ਮੇਰੀ ਜਗ੍ਹਾ ਸੇਲ ਹੋ ਜੇ ਤੇ ਚਲੋ ਬਾ- ਬਾਕੀ ਬਾਬਾ ਦੀਪ ਸਿੰਘ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ।
ਹੂੰ ਹੂੰ ਤੇ ਹੋ ਗਿਆ ਕੰਮ ਜਿਹੜਾ ਕਿਹਾ ਸੀ ਤੁਸੀਂ ਉੱਥੇ?
ਇਹ ਵਾਲਾ ਨਹੀਂ ਹੋਇਆ ਬਾਬਾ ਜੀ, ਤੇ ਆਪੇ ਕਰਨਗੇ, ਉਹਨਾਂ ਦੇ ਸਿਰ ਤੇ ਹੀ ਆ ਬਸ ਜੀ ਮੇਰਾ ਹੱਥ ਉਹਨਾਂ ਦਾ।
ਹਾਂ। ਹੂੰ ਹੂੰ ਉਮੀਦ ਪੂਰੀ ਹੈ ਨਾ
ਹਾਂਜੀ, ਉਮੀਦ ਪੂਰੀ ਹੈ। ਮੈਨੂੰ ਫਰਦ ਮਿਲ ਗਈ, ਬਾਬਾ ਜੀ ਨੇ ਲੈ ਕੇ ਦਿੱਤੀ, ਤੇ ਇਹ ਵੀ ਤਾਂ ਬਾਬਾ ਜੀ ਮੇਰੇ ਕਰਨਗੇ ਨਾ।
ਹੂੰ ਬਿਲਕੁਲ ਬਿਲਕੁਲ।
ਹਾਂਜੀ।
ਕਿੰਨਾ ਕੁ?
ਆਨੰਦ ਆ ਰਿਹਾ ਸੰਗਤ ਦੇ ਦਰਸ਼ਨ ਕਰਕੇ, ਗੁਰੂ ਜੀ ਦੇ ਦਰਸ਼ਨ ਕਰਕੇ। ਮੈਂ ਕਹਿੰਦੀ ਹਾਂ ਸਾਰੇ ਜੋ ਵੀ ਦੁਖੀ ਆ, ਅੱਜ ਕੱਲ੍ਹ ਦੇ ਕਲਯੁੱਗ ਵਿੱਚ ਦੁਖੀ ਬਹੁਤ ਹੈ, ਸਾਰੇ ਦੁਖੀ ਆ, ਜ਼ਰੂਰ ਆਉਣ ਬਾਬਾ ਜੀ ਦੇ ਚਰਨਾਂ ਵਿੱਚ ਲੱਗਣ ਤੇ ਆਪਣੇ ਝੋਲੀ ਅੱਡ ਕੇ ਬਾਬਾ ਜੀ ਸਭ ਕੁਝ ਦਿੰਦੇ ਆ।
ਹੂੰ ਬਿਲਕੁਲ ਜੀ। ਕਹਿੰਦੇ ਬਸ ਇੱਥੇ ਕਿ ਮੰਗਣ ਦੀ ਦੇਰ ਹੈ ਤੇ ਬਾਬਾ ਦੀਪ ਸਿੰਘ ਜੀ ਤਾਂ ਦੇਣ ਨੂੰ ਤਿਆਰ ਬੈਠੇ, ਤੁਸੀਂ ਸੱਚੇ ਦਿਲੋਂ ਆ ਕੇ ਇੱਥੇ ਮੰਗਣਾ ਹੈ ਬਸ।
ਬਾਬਾ ਜੀ ਤਾਂ ਬਸ ਉਹ ਕਹਿੰਦੇ ਵੀ ਤੂੰ ਇੱਕ ਕਦਮ ਆ, ਮੈਂ ਤੇਰੇ ਦਸ ਕਦਮ ਤੇਰੀ ਝੋਲੀ ਭਰਦਾ।
ਹੂੰ ਤੁਸੀਂ ਕੁਝ ਮੰਗਿਆ ਹੋਵੇ ਇੱਥੋਂ?
ਹਾਂਜੀ, ਮੈਂ ਮੰਗਿਆ। ਮੇਰਾ ਬੱਚਾ ਥੋੜਾ ਗਲਤ ਸੀਗਾ, ਅੱਜ ਮੈਂ ਮੰਗਿਆ, ਅੱਜ ਸੇਵਾ ਕਰਦਾ, ਮੈਨੂੰ ਦੇਖ ਕੇ ਖੁਸ਼ੀ ਹੋ ਰਹੀ ਹੈ।
ਹੂੰ ਵਾਹਿਗੁਰੂ ਵਾਹਿਗੁਰੂ।
ਬੱਚੇ ਦੀ ਸੇਵਾ ਕਰਦਾ ਬਹੁਤ ਦੇਖ ਕੇ ਖੁਸ਼ੀ ਹੋ ਰਹੀ ਹੈ। ਮੇਰੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ ਸੀ, ਬਾਬਾ ਜੀ ਕਹਿੰਦਾ ਤੁਹਾਡੇ ਕੋਲ ਹੀ ਹੈ, ਤੁਹਾਡੇ ਮੈਂ ਬੱਚਾ ਆਪਣਾ ਤੁਹਾਨੂੰ ਦਿੱਤਾ, ਉਹ ਤੁਸੀਂ ਕਰਨਾ।
ਹੂੰ
ਉਹਦਾ ਪਿਛਲੇ ਐਤਵਾਰ ਡੱਬੇ ਦਾ ਸ਼ਗਨ ਹੋ ਗਿਆ।
ਵਾਹਿਗੁਰੂ ਵਾਹਿਗੁਰੂ।
ਪੈਂਤੀ ਸਾਲ ਦਾ ਬੱਚਾ ਹੋ ਗਿਆ ਸੀਗਾ, ਕੰਮ ਵੀ ਵਧੀਆ ਕਰਦਾ, ਸਭ ਕੁਝ ਸਹੀ ਸੀਗਾ।
ਹੂੰ ਹੂੰ ਹੂੰ
ਪਤਾ ਨਹੀਂ ਕਿਹੜੀ ਅੜਚਣ ਸੀ, ਕਿਹੜੀ ਭੁੱਲ ਸੀ ਸਾਡੇ ਕੋਲ, ਜਿਹੜਾ ਮੇਰੇ ਪਰਮਾਤਮਾ ਨੇ, ਮੇਰੇ ਬਾਬਾ ਦੀਪ ਸਿੰਘ ਜੀ ਨੇ ਮੇਰੀ ਝੋਲੀ ਪਾਈ। ਖੁਸ਼ੀ।
ਕਿੰਨੇ ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਸੇਵਾ ਕਰ ਰਹੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਸੇਵਾ ਕਰਕੇ ਬਹੁਤ ਜ਼ਿਆਦਾ ਆਨੰਦ ਮਿਲਿਆ ਬਾਬਾ ਜੀ। ਪਹਿਲੇ ਨੌਕਰੀ ਕਰਦੇ ਸੀਗੇ, ਠੀਕ ਹੈ ਜੀ, ਫਿਰ ਆਪਣਾ ਕੰਮਕਾਰ ਹੋ ਗਿਆ ਤੇ ਆਪਣਾ ਜਨਰੇਟਰਾਂ ਦਾ ਕੰਮ ਹੈਗਾ ਜੀ, ਕੰਮਕਾਰ ਆਪਣਾ ਹੋ ਗਿਆ, ਇੱਕ ਪਲਾਟ ਹੋ ਗਿਆ ਪਹਿਲੇ, ਫਿਰ ਬਾਬੇ ਨੇ ਇੱਦਾਂ ਦੀ ਕਿਰਪਾ ਕੀਤੀ, ਇੱਕ ਸਾਲ ਦੇ ਵਿੱਚ ਦੂਜਾ ਪਲਾਟ ਹੋ ਗਿਆ ਜੀ।
ਹੂੰ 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 ਵਾਹਿਗੁਰੂ।
ਠੀਕ ਹੈ ਜੀ, ਟਿੱਬਾ ਰੋਡ ਤੇ ਮੈਂ ਰਹਿੰਦਾ ਜੀ। ਕੰਮਕਾਰ ਬਹੁਤ ਵਧੀਆ ਹੀ ਸੈੱਟ ਆ, ਜਿਹੜਾ ਕੰਮ ਨਹੀਂ ਸੋਚਿਆ ਆਂਦਾ ਉਹ ਵੀ ਹੋ ਜਾਂਦਾ ਜੀ। ਮੈਂ ਕਹਿੰਦਾ ਮੈਂ ਤਾਂ ਹੁਣ ਆਂਦੇ ਆਂਦਾ, ਚਲੋ ਪਹਿਲੇ ਵਾਹਿਗੁਰੂ ਜੀ ਦੇ ਦਰ ਤੇ ਨਾ ਸਭ ਤੋਂ ਪਹਿਲੇ ਆਇਆ ਸੀ ਮੱਥਾ ਟੇਕਣ ਦੋ ਸਾਲ ਪਹਿਲੇ, ਵਾਹਿਗੁਰੂ ਜੀ ਕੋਲੋਂ ਫਲ ਪਵਾਇਆ, ਗੁੜੀਆ ਦੀ ਦਾਤ ਬਖਸ਼ੀ ਸਾਨੂੰ ਬਾਬਾ, ਠੀਕ ਹੈ ਜੀ।
ਹੂੰ ਵਾਹਿਗੁਰੂ। ਹੂੰ
ਹੁਣ ਬਾਬੇ ਨੇ ਇੱਦਾਂ ਦੀ ਮੇਰਾ ਪੇਰਾ ਕੀਤੀਆਂ, ਦੁਬਾਰਾ ਫੇਰ ਸਾਨੂੰ ਦਾਤ ਬਖਸ਼ੀ ਹੈ ਜੀ। ਕੁਛ ਨਾ ਕੁਛ ਮਿਲ ਹੀ ਜਾਂਦਾ ਪਰਮਾਤਮਾ ਦਾ। ਪਰ ਇਹ ਗੱਲ ਹੈ ਜੀ, ਮਨ ਹੋਵੇ ਸੱਚਾ, ਮੈਂ ਕਹਿੰਦਾ ਜ਼ਰੂਰ ਆਵੇ, ਸਾਰੇ ਸੰਗਤ ਨੂੰ ਆਉਣਾ ਚਾਹੀਦਾ ਵਾ। ਮੈਂ ਕਹਿੰਦਾ ਇਹ ਤੋਂ ਵੱਡਾ ਦਰ ਕੋਈ ਨਹੀਂ ਹੈਗਾ ਜੀ, ਬਿਲਕੁਲ ਨਹੀਂ ਹੈਗਾ।
ਭਾਜੀ ਕਿਵੇਂ ਵੇਖਦੇ ਹੋ ਵੀ ਜਿਵੇਂ ਆਪਾਂ ਸੁਣਦੇ ਹਾਂ ਵੀ ਕੁਝ ਪਾਉਣ ਵਾਸਤੇ ਕੁਝ ਖੋਣਾ ਪੈਂਦਾ, ਪਰ ਇੱਕ ਐਸਾ ਦਰ ਹੈ ਵੀ ਇੱਥੇ ਕੁਝ ਖੋਣਾ ਨਹੀਂ ਪੈਂਦਾ, ਸਿਰਫ ਸੱਚੇ ਦਿਲ ਨਾਲ ਤੁਸੀਂ ਇੱਕ ਵਾਰੀ ਆਉਣਾ ਹੈ ਤੇ ਬਾਬਾ ਦੀਪ ਸਿੰਘ ਜੀ ਝੋਲੀਆਂ ਭਰ ਦਿੰਦੇ ਨੇ।
ਮੈਂ ਕਹਿੰਦਾ ਬਾਬਾ ਜੀ ਝੋਲੀਆਂ ਕੀ, ਮੈਂ ਕਹਿੰਦਾ ਕੋਈ ਸੋਚਿਆ ਵੀ ਨਹੀਂ ਹੁੰਦਾ ਉਹ ਵੀ ਕੁਛ ਮਿਲ ਜਾਂਦਾ ਵਾ। ਪਰ ਇਹ ਦੇਖੋ ਜੀ, ਪਹਿਲੇ ਕਾਰ ਸੀਗੀ ਆਪਣੇ ਕੋਲ, ਆਪਣੇ ਜਨਰੇਟਰਾਂ ਦਾ ਕੰਮ ਆ, ਲੈ ਕੇ ਆਉਣ ਜਾਣ ਵਾਸਤੇ ਕੋਈ ਸਾਧਨ ਨਹੀਂ ਸੀਗਾ।
ਹਾਂ
ਵਾਹਿਗੁਰੂ ਜੀ ਨੇ ਸਾਨੂੰ ਛੋਟਾ ਹਾਥੀ ਦੇ ਦਿੱਤਾ ਜੀ, ਠੀਕ ਹੈ ਜੀ।
ਹੂੰ
ਆਪਣੀ ਮੇਰਾ ਪੇਰਾ ਹੋ ਗਈਆਂ, ਚਲੋ ਪੁਰਾਣੀ ਨਵੀਂ ਦੀ ਕੋਈ ਗੱਲ ਨਹੀਂ ਹੁੰਦੀ, ਚੀਜ਼ ਹੋਣੀ ਚਾਹੀਦੀ, ਠੀਕ ਹੈ ਜੀ।
ਬਿਲਕੁਲ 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 ਬਿਲਕੁਲ।
ਤੇ ਵਾਹਿਗੁਰੂ ਦੀ ਇੰਨੀ ਕਿਰਪਾ, ਜੇ ਕੰਮ ਅੱਜ ਸੋਚਿਆ ਨਾ, ਅੱਜ ਬੈਠੇ ਬੈਠੇ ਕੰਮ ਹੋ ਰਿਹਾ ਨਾਲ।
ਹੂੰ
ਆਹ ਫੋਨ ਹੈਗਾ ਜੀ, ਫੋਨ ਤੇ ਹੀ ਕੰਮ ਹੋ ਰਿਹਾ ਸਭ ਕੁਝ, ਵਾਹਿਗੁਰੂ ਦੀ ਮਿਹਰ ਆ।
ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ?
ਮੈਂ ਕਹਿੰਦਾ ਜਿੰਨਾ ਵੀ ਕਰਾਂ ਨਾ ਬਹੁਤ ਘੱਟ ਆ ਜੀ। ਮੈਂ ਕਹਿੰਦਾ ਜਿੰਨਾ ਵੀ ਕਰਾਂ ਦਿਲੋਂ ਬਹੁਤ ਘੱਟ ਆ। ਮੈਂ ਕਹਿੰਦਾ ਸੰਗਤਾਂ ਪਹਿਲੇ ਤਾਂ ਘੱਟ ਸੀਗੀ, ਹੁਣ ਦੋ ਸਾਲ ਹੋ ਗਏ ਬਹੁਤ ਜ਼ਿਆਦਾ ਸੰਗਤ ਆ ਰਹੀ ਹੈ ਜੀ।
ਹੂੰ
ਕਿਸੇ ਦੇ ਮਨ ਨੂੰ ਕੁਝ ਮਿਲਦਾ ਤਾਂ ਹੀ ਆਉਂਦਾ ਰੱਬ, ਠੀਕ ਹੈ ਜੀ।
ਬਿਲਕੁਲ।
ਪਰ ਮੈਂ ਕਹਿੰਦਾ ਸਾਨੂੰ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ, ਮੇਰੇ ਘਰ ਪਰਿਵਾਰ ਬੱਚੇ ਨਿਆਣੇ ਸਭ ਸਹੀ ਹੈ ਜੀ।
ਇੱਥੇ ਆ ਕੇ ਇੰਨਾ ਕੁ ਸਕੂਨ ਮਿਲਦਾ ਆ ਕਿ ਜਿਹੜਾ ਕੁਝ ਕਿਹਾ ਨਹੀਂ ਜਾ ਸਕਦਾ, ਜਿਹੜਾ ਕਿ ਜ਼ਿੰਦਗੀ ਦੇ ਵਿੱਚ ਅਸੀਂ ਕਦੀ ਸੋਚਿਆ ਨਹੀਂ ਸੀਗਾ ਵੀ ਸਾਨੂੰ ਉਹ ਮਿਲੂ, ਇੱਥੇ ਇਸ ਦਰ ਤੇ ਆਉਣ ਨਾਲ ਸਾਨੂੰ ਉਹ ਪ੍ਰਾਪਤ ਹੋਇਆ।
ਹੂੰ
ਅਸੀਂ ਬਹੁਤ ਸ਼ੁਕਰਗੁਜ਼ਾਰ ਆ ਕਿ ਸਾਡੀ ਜਿਹੜੀ ਜ਼ਿੰਦਗੀ ਆ ਗੁਰੂ ਦੇ ਲੜ ਲੱਗ ਕੇ ਸਾਡੀ ਜ਼ਿੰਦਗੀ ਸਫਲ ਗਈ ਆ।
ਕਹਿੰਦੇ ਬਾਬਾ ਦੀਪ ਸਿੰਘ ਜੀ ਕੋਲ ਆਏ ਕੁਝ ਵੀ ਮੰਗਣ, ਬਾਬਾ ਦੀਪ ਸਿੰਘ ਜੀ ਪੂਰਾ ਜ਼ਰੂਰ ਕਰਦੇ ਨੇ।
ਬਿਲਕੁਲ ਜੀ ਬਿਲਕੁਲ, ਇਹ ਪਹਿਲਾਂ ਸੁਣਿਆ ਸੀਗਾ ਤੇ ਜਦੋਂ ਦੇ ਆਪਾਂ ਇੱਥੇ ਆਉਣ ਲੱਗੇ ਆ, ਇਹਨਾਂ ਦੇ ਲੜ ਲੱਗੇ ਆ, ਉਹ ਗੱਲ ਸੱਚ ਹੋਈ ਆ।
ਹੂੰ ਹੰਡਾਇਆ ਮਤਲਬ।
ਬਿਲਕੁਲ ਜੀ ਬਿਲਕੁਲ, ਸੌ ਪਰਸੈਂਟ।
ਕੁਝ ਸਾਂਝਾ ਕਰੋਗੇ ਸਾਡੇ ਨਾਲ ਵੀ ਤੁਸੀਂ ਬਾਬਾ ਦੀਪ ਸਿੰਘ ਜੀ ਤੋਂ ਮੰਗਿਆ ਹੋਵੇ ਤੇ ਬਾਬਾ ਜੀ ਨੇ ਦਿੱਤਾ ਹੋਵੇ?
ਬਿਲਕੁਲ ਜੀ, ਬਾਬਾ ਦੀਪ ਸਿੰਘ ਕੋ ਆਪਾਂ ਮਤਲਬ ਘਰ ਪਰਿਵਾਰ ਵਾਸਤੇ ਬਹੁਤ ਕੁਝ ਮੰਗਿਆ ਹੈ ਤੇ ਉਹਨਾਂ ਨੇ ਪੂਰਾ ਵੀ ਕੀਤਾ।
ਹੂੰ
ਇਦਾਂ ਦੀ ਕੋਈ ਖੁਆਇਸ਼ ਹੈ ਨਹੀਂ ਜਿਹੜੀ ਕਿ ਪੂਰੀ ਨਹੀਂ ਕੀਤੀ।
ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਵੀ ਜਦੋਂ ਕੁਝ ਵੀ ਜੇਕਰ ਮੰਗਦੇ ਆ ਤਾਂ ਬਾਬਾ ਜੀ ਪੂਰਾ ਜਿੱਦਾਂ ਕਰ ਦਿੰਦੇ ਨੇ, ਹਨਾ?
ਬਿਲਕੁਲ ਜੀ, ਅਸੀਂ ਤਾਂ ਮੈਂ ਕਹਿੰਦੀ ਹਾਂ ਉਹਨਾਂ ਦਾ ਸ਼ੁਕਰੀਆ ਅਦਾ ਕਰ ਹੀ ਨਹੀਂ ਸਕਦੇ ਕਿਸੇ ਤਰੀਕੇ ਦੇ ਨਾਲ। ਅਸੀਂ ਤਾਂ ਉਹਨਾਂ ਦੇ ਚਰਨਾਂ ਦੀ ਧੂਲ ਆ ਤੇ ਬਸ ਇਹ ਆ ਕਿ ਸਾਡਾ ਪੂਰਾ ਮ- ਉਹਨਾਂ ਦੇ ਉੱਤੇ ਮਤਲਬ ਅਸੀਂ ਪੂਰੇ ਅਰਪਣ ਆ।
ਹੂੰ ਹੂੰ ਬਿਲਕੁਲ। ਹੂੰ ਤੁਹਾਡੇ ਨਾਲ ਪਰਿਵਾਰ ਵੀ ਹੁੰਦਾ ਤੁਹਾਡਾ?
ਬਿਲਕੁਲ ਜੀ ਬਿਲਕੁਲ, ਮੇਰੇ ਹਸਬੈਂਡ ਵੀ ਆਉਂਦੇ।
ਹੂੰ ਮਾਤਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਪਿਛਲੇ ਸਾਲ ਵੀ ਆਉਂਦੇ ਰਹੇ ਹਾਂ, ਐਤਕੀ ਫੇਰ ਹੁਣ ਗਰਮੀ 'ਚ ਸ਼ੁਰੂ ਕੀਤਾ।
ਹੂੰ
ਸੱਚੇ ਪਾਤਸ਼ਾਹ ਬਾਬਾ ਜੀ ਚੜ੍ਹਦੀਆਂ ਕਲਾਂ ਰੱਖੇ, ਇਸੇ ਤਰ੍ਹਾਂ ਸਭਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ।
ਜਦੋਂ ਇੱਥੇ ਆਉਂਦੇ ਹੋ, ਚੁਪਹਿਰਾ ਸਾਹਿਬ 'ਚ ਹਾਜ਼ਰੀ ਲਵਾਉਂਦੇ ਹੋ, ਕਿਹੋ ਜਿਹਾ ਲੱਗਦਾ ਹੈ, ਸੰਗਤਾਂ ਨਾਲ ਵਿਚਰਦੇ ਹੋ ਜਦੋਂ?
ਸਾਨੂੰ ਸਾਨੂੰ ਕੋਈ ਮਹਿਸੂਸ ਪਿਛਲਾ ਕੋਈ ਯਾਦ ਨਹੀਂ ਰਹਿੰਦਾ, ਸਾਨੂੰ ਬਾਬੇ ਦਾ ਸਰੂਪ ਔਰ ਉਹਨਾਂ ਦੀ ਬਾਣੀ ਉਹੀ ਯਾਦ ਰਹਿੰਦੀ ਹੈ ਚੌਵੀ ਘੰਟੇ।
ਕਹਿੰਦੇ ਬਾਬਾ ਦੀਪ ਸਿੰਘ ਜੀ ਇੰਨੇ ਦਿਆਲੂ ਨੇ ਨਾ ਵੀ ਇਹਨਾਂ ਦਾ ਕੁਝ ਵੀ ਆ ਕੇ ਮੰਗੋ ਤਾਂ ਪੂਰਾ ਜ਼ਰੂਰ ਹੁੰਦਾ।
ਹਾਂਜੀ, ਇਹ ਹੁੰਦਾ, ਇਹ ਸਭ ਕੁਝ ਹੁੰਦਾ, ਜੋ ਵੀ ਦਾਤਾਂ ਆਪਾਂ ਮੰਗਾਂਗੇ ਸਭ ਪੂਰੀਆਂ ਹੋਣਗੀਆਂ।
ਤੁਸੀਂ ਕੁਝ ਮੰਗਿਆ ਹੋਵੇ?
ਅਸੀਂ ਤਾਂ ਨਾਮ ਦੀ ਦਾਤ ਮੰਗੀ ਆ ਜੀ। ਸੱਚੇ ਪਾਤਸ਼ਾਹ ਸਾਨੂੰ ਨਾਮ ਦੀ ਦਾਤ ਬਖਸ਼ੋ ਜੋ ਸਾਡੇ ਅੱਗੇਲੇ ਕਰਮ ਸਿੱਧੇ ਹੋਣ।
ਬਿਲਕੁਲ।
ਪਹਿਲੇ ਕਰਮ ਅਸੀਂ ਭੁਗਤ ਰਹੇ ਹਾਂ ਹੁਣ ਵਾਲੇ, ਤੇ ਹੁਣ ਦੇ ਜਿਹੜੇ ਅਸੀਂ ਕਰਮ ਨੇ ਆਪਣੇ ਹੱਥਾਂ ਨਾਲ ਬੀਜ ਬੀਜਣਾ, ਇਹ ਅਸੀਂ ਗਾਹਾਂ ਨੂੰ ਬੀਜ ਬੀਜਾਂਗੇ।
ਹੂੰ ਹੁਣ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਦੇ ਜੀਵਨ ਦੇ ਵਿੱਚ ਕਿ ਜਿਹੜੀ ਸਾਰੀ ਸੰਗਤ ਹੈ ਉਹ ਜਿਹੜੀਆਂ ਸੰਸਾਰੀ ਚੀਜ਼ਾਂ ਨੇ ਉਹਨਾਂ ਦੇ ਮਗਰ ਭੱਜਦੀ ਹੈ, ਪੈਸਾ ਹੋ ਗਿਆ, ਦੌਲਤ ਹੋ ਗਈ, ਪਰ ਜੇ ਆਪਾਂ ਅਸਲੀ ਗੱਲ ਕਰੀਏ ਤਾਂ ਸਿਰਫ ਵਾਹਿਗੁਰੂ ਦਾ ਨਾਮ ਹੀ ਜਿਹੜਾ ਨਾਲ ਜਾਣਾ।
ਹਾਂਜੀ ਹਾਂਜੀ ਹਾਂਜੀ। ਨਾਮ ਇਹ ਨਾਲ ਹੀ ਜਾਣਾ, ਵਾਹਿਗੁਰੂ ਦਾ ਨਾਮ ਜਾਣਾ, ਹੋਰ ਕੁਛ ਨਹੀਂ ਹੈਗਾ ਇੱਥੇ।
ਹੂੰ
ਦੁਨੀਆ ਬਹੁਤ ਭਟਕ ਰਹੀ ਆ, ਪਰ ਉਸ ਦੇ ਨਾਲ ਇਹ ਹੈ ਵੀ ਜਿੰਨਾ ਵੀ ਆਪਾਂ ਨਾਮ ਜਪਾਂਗੇ ਓਨੇ ਹੀ ਅਸੀਂ
ਕਹਿੰਦੇ ਜੇ ਜੇਕਰ ਆਪਾਂ ਨਾਮ ਵੀ ਸੱਚੇ ਦਿਲੋਂ ਜਪਣਾ ਸ਼ੁਰੂ ਕਰਦੇ ਨਾ, ਕੰਮ ਆਪਣੇ ਆਪ ਹੀ ਸਿੱਧੇ ਹੋਣੇ ਸ਼ੁਰੂ ਹੋ ਜਾਣ,
ਹੋ ਆਪੇ ਹੁੰਦੇ ਨੇ ਜੀ, ਆਪੇ ਹੁੰਦੇ ਨੇ, ਉਹ ਕਿਸੇ ਦੇ ਕਹੇ ਤੇ ਨਹੀਂ ਹੁੰਦੇ।
ਫਿਰ ਕੋਈ ਅੜਚਨ ਰਹਿੰਦੀ ਨਹੀਂ ਫਿਰ।
ਨਹੀਂ ਨਹੀਂ ਰਹਿੰਦੀ ਹੈਗੀ, ਬਿਲਕੁਲ ਹੀ ਨਹੀਂ ਰਹਿੰਦੀ।
ਹੂੰ
ਮੈਂ ਇੰਨੀ ਦੁਖੀ ਹਾਂ, ਅੰਤ ਦੁਖੀ ਹੋ ਕੇ ਮੈਨੂੰ ਵਾਹਿਗੁਰੂ ਦਾ ਉਹ ਸਵਾਸ ਆ, ਉਹ ਵਾਹਿਗੁਰੂ ਨੇ ਦਿੱਤਾ ਹੋਇਆ ਵੀ ਨਾਮ ਜਪ ਤੇਰੇ ਨਾਲ ਨਾਲ ਸਭ ਕੱਟੇ ਜਾਂਦੇ।
ਹੂੰ ਸਾਰੇ ਦੁੱਖ ਕੱਟੇ ਜਾਂਦੇ ਨੇ। ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੇ ਦਰਸ਼ਨ ਕਰ ਰਹੇ ਆ?
ਬ- ਅਸੀਂ ਤਾਂ ਇਹੀ ਕਹਿੰਦੇ ਹਾਂ ਸਭ ਸੰਗਤਾਂ ਨੂੰ ਇਹ ਵੀ ਤੁਸੀਂ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਦੇ ਚਰਨਾਂ ਦੇ ਲੜ ਲੱਗੋ ਔਰ ਨਾਮ ਜਪੋ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਪਹੁੰਚੋ, ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਲੱਗਦਾ ਆ। ਅਸੀਂ ਹਮੇਸ਼ਾ ਆਉਂਦੇ ਹੀ ਰਹਿੰਦੇ ਹਾਂ। ਵੈਸੇ ਸੰਡੇ ਨੂੰ ਬਾਹਲਾ ਆਉਂਦੇ ਸੀ।
ਹੂੰ
ਸਾਡੇ ਫਿਰ ਕੋਈ ਕਈ ਇਹੋ ਜਿਹਾ ਕੰਮ ਫਸ ਗਿਆ। ਮੈਂ ਬਾਬਾ ਜੀ ਅੱਗੇ ਸੁੱਖਿਆ, ਬਾਬਾ ਜੀ ਪੂਰਾ ਹੋ ਜਾਵੇ ਤੇ ਮੈਂ ਪੰਜ ਚੌਂਕੀਆਂ ਪੂਰੀਆਂ ਕਰੂੰਗੀ।
ਹੂੰ
ਅੱਜ ਮੇਰੀ ਪੰਜਵੀਂ ਚੌਂਕੀ ਆ, ਸਾਡਾ ਕੰਮ ਪੂਰਾ ਹੋ ਗਿਆ।
ਕਿੰਨਾ ਕੁ ਸ਼ੁਕਰ ਕਰਦੇ ਹੋ ਵੀ ਸਿਰਫ ਪੰਜ ਚੌਂਕੀਆਂ ਭਰ ਕੇ ਉਹ ਅੜੇ ਥੋੜੇ ਕੰਮ ਰਹਿ- ਪੂਰੇ ਹੋ ਜਾਂਦੇ ਨੇ ਵੀ ਜਿਹੜੇ ਸੋਚੇ ਵੀ ਨਹੀਂ ਹੁੰਦੇ ਕਿ ਪੂਰੇ ਹੋਣਗੇ?
ਅਸੀਂ ਹਾਂਜੀ ਹਾਂਜੀ, ਮੈਂ ਸਾਡੇ ਤਾਂ ਪਹਿਲੀ ਚੌਂਕੀ ਪੂਰਾ ਹੋ ਗਿਆ ਸੀ ਜਦੋਂ ਮੈਂ ਸੁੱਖਿਆ ਸੀ।
ਹੂੰ
ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਹਰੇਕ ਸਾਰਿਆਂ ਨੂੰ ਕਿ ਬਾਬਾ ਜੀ ਦੇ ਦਰ ਤੇ ਆਓ, ਆਪਣੀਆਂ ਮਨੋਕਾਮਨਾ ਪੂਰੀਆਂ ਕਰੋ।
ਸਾਡੇ ਨਾਲ ਸਾਂਝਾ ਕਰੋਗੇ ਵੀ ਕੀ ਕੰਮ ਸੀਗਾ ਵੀ ਜਿੱਦਾਂ ਜਿਹੜਾ ਇੱਥੇ ਆ ਕੇ ਪੂਰਾ ਹੋਇਆ?
ਉਹ ਸਾਡੇ ਕੋਈ ਮੇਰੀ ਬੇਟੀ ਦਾ ਕੰਮ ਸੀਗਾ, ਪੂਰਾ ਹੋ ਗਿਆ।
ਹੂੰ ਪਰ ਹੋ ਗਿਆ ਪੂਰਾ?
ਹਾਂਜੀ।
ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ?
ਬਹੁਤ ਜ਼ਿਆਦਾ ਕਰਦੇ ਆ, ਲੱਖਾਂ ਕਰੋੜਾਂ ਕਰੋੜਾਂ ਬਾਬਾ ਜੀ ਦਾ ਸ਼ੁਕਰੀਆ ਅਦਾ ਕਰਦੇ ਹਾਂ ਅਸੀਂ।
ਹੂੰ ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੋ, ਕਿਹੋ ਜਿਹਾ ਲੱਗ ਰਿਹਾ ਜੀ?
ਅਸੀਂ ਤਾਂ ਬੜੇ ਚਿਰ ਤੋਂ ਆਉਂਦੇ ਹਾਂ, ਸਾਡਾ ਤਾਂ ਦਰ ਹੀ ਇਹੀ ਹੈਗਾ, ਅਸੀਂ ਹੋਰ ਕਿਤੇ ਜਾਈਦਾ ਹੀ ਨਹੀਂ, ਸਿਰਫ ਵਾਹਿਗੁਰੂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹੀ ਆਈਦਾ। ਅਸੀਂ ਮੇਰਾ ਬੇਟਾ ਘੱਟੋ ਘੱਟ ਮੇਰੀ ਮੈਰਿਜ ਨੂੰ ਦਸ ਸਾਲ ਹੋ ਗਏ ਨੇ ਜੀ।
ਹੂੰ
ਮੇਰਾ ਸੱਤ ਸਾਲ ਬੇਟਾ, ਅਸੀਂ ਬਹੁਤ ਜਗ੍ਹਾ ਗਏ ਹਾਂ, ਸਾਡਾ ਨਹੀਂ ਹੋਇਆ। ਅਸੀਂ ਇੱਥੇ ਦਾ ਚਾਲੀਆ ਸੁੱਖਿਆ ਸੀਗਾ ਤਾਂ ਮੈਨੂੰ ਬੇਟੇ ਦੀ ਦਾਤ ਇੱਥੋਂ ਮਿਲੀ ਬਾਬਾ ਦੀਪ ਸਿੰਘ ਗੁਰਦੁਆਰੇ ਤੋਂ।
ਹੂੰ
ਤੇ ਉਸ ਤੋਂ ਬਾਅਦ ਮੈਂ ਜੌਬ ਕਰਦਾ ਸੀਗਾ, ਅੱਜ ਮੇਰਾ ਖੁਦ ਦਾ ਸ਼ੋਰੂਮ ਹੈਗਾ, ਮੇਰਾ ਖੁਦ ਦਾ ਆਪਣਾ ਬਿਜ਼ਨਸ ਹੈਗਾ ਵਧੀਆ। ਵਾਹਿਗੁਰੂ ਬਾਬਾ ਜੀ ਦੀਪ ਸਿੰਘ ਨਾਲ ਸਭ ਕੁਝ ਸੈੱਟ ਹੈਗਾ ਸਾਡਾ।
ਵਾਹਿਗੁਰੂ ਜੀ, ਕਿੰਨਾ ਸ਼ੁਕਰ ਕਰਦੇ ਹੋ, ਕਿਉਂਕਿ ਜਦੋਂ ਤੁਸੀਂ ਦੱਸ ਰਹੇ ਹੋ ਕਿ ਬੇਟਾ ਨਹੀਂ ਸੀ ਹੋ ਰਿਹਾ ਹੈ ਨਾ, ਬਾ ਕਾਫੀ ਜਗ੍ਹਾ ਜਾ ਕੇ ਦੇਖਿਆ, ਪਰ ਇੱਥੇ ਸਿਰਫ ਇੱਕ ਚਾਲੀਆਂ ਸੁੱਖਾਂ ਦੇ ਨਾਲ ਬਾਬਾ ਜੀ ਨੇ ਝੋਲੀ ਭਰਤੀ।
ਚਾਲੀਆ ਸੁੱਖਣ ਵਾਹਿਗੁਰੂ, ਅਸੀਂ ਡਾਕਟਰ ਐਦਾਂ ਦਾ ਲੁਧਿਆਣੇ ਵਿੱਚ ਕੋਈ ਨਹੀਂ ਸੀਗਾ ਹਸਪੀਟਲ ਜਿਹੜਾ ਅਸੀਂ ਛੱਡਿਆ ਨਹੀਂ।
ਹੂੰ
ਅਸੀਂ ਹਾਰ ਚੁੱਕੇ ਸੀ, ਅਸੀਂ ਬਸ ਛੋੜ ਚੁੱਕੇ ਸੀ, ਆਸ ਸੀ ਕਿ ਹੁਣ ਡਾਕਟਰਾਂ ਕੋਲ ਜਾਣਾ ਹੀ ਨਹੀਂ ਅਸੀਂ ਕਦੀ।
ਹੂੰ
ਇੰਨੀ ਡਾਕਟਰੀ ਇਲਾਜ, ਇੰਨਾ ਕੁਝ, ਕੋਈ ਕਿੱਧਰ ਕਹਿੰਦਾ ਸੀ ਉੱਥੇ ਚਲੇ ਜਾਂਦੇ ਸੀ, ਕੋਈ ਕਿੱਧਰ ਕਹਿੰਦਾ ਕਿੱਧਰ ਚਲੇ ਜਾਂਦੇ ਸੀ ਅਸੀਂ। ਬਟ ਅਸੀਂ ਉਸ ਤੋਂ ਬਾਅਦ ਇੱਥੇ ਹੀ ਆਸ ਰੱਖੀ ਸੀ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਚਾਲੀਆ ਸੁੱਖਿਆ ਸੀ ਕਿ ਚਾਲੀਆ ਚਾਲੀਆ ਸੁੱਖਿਆ। ਉਸ ਤੋਂ ਬਾਅਦ ਅਸੀਂ ਆ ਕੇ ਟੈਸਟ ਕਰਾਇਆ, ਸਾਡਾ ਪੋਜ਼ਿਟਿਵ ਰਿਜ਼ਲਟ ਆਇਆ।
ਕਿੰਨਾ
ਚਾਲੀਆ ਦੀ ਸਮਾਪਤੀ ਹੋਈ ਜਿਵੇਂ ਹੀ ਅਸੀਂ ਅਰਦਾਸ ਦੇਖ ਕਰਾਈ, ਉਸ ਤੋਂ ਬਾਅਦ ਜਾ ਕੇ ਸਾਡਾ ਪੋਜ਼ਿਟਿਵ ਰਿਪੋਰਟ।
ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ?
ਬਹੁਤ ਸ਼ੁਕਰ ਹੈ ਜੀ ਗੁਰੂ ਪਿਤਾ ਦਾ, ਬਹੁਤ ਸ਼ੁਕਰ ਹੈ ਜੀ। ਜਿੰਨਾ ਕਰੀਏ ਓਨਾ ਘੱਟ ਆ ਜੀ, ਜਿੰਨਾ ਕਰੀਏ ਓਨਾ ਹੀ ਘੱਟ ਆ ਸਾਡੇ।
ਕਿਹੋ ਜਿਹਾ ਮਹਿਸੂਸ ਹੁੰਦਾ? ਕਿਉਂਕਿ ਕਹਿੰਦੇ ਸਤਿਗੁਰ ਦੀ ਜੇ ਸੇਵਾ ਕਰਦੇ ਨਾ ਆਪਾਂ ਇੱਥੇ ਆ ਕੇ, ਤਾਂ ਵਾਹਿਗੁਰੂ ਜੀ ਇੰਨੀ ਕਿਰਪਾ ਕਰਦੇ ਆ ਨਾ ਵੀ ਆਪਾਂ ਸਾਰੇ ਦੁੱਖ ਕਸ਼ਟ ਆਪਣੇ ਜ਼ਿੰਦਗੀ ਤੋਂ ਕੱਟੇ ਜਾਂਦੇ ਨੇ।
ਹਾਂਜੀ, ਅਸੀਂ ਜੀ ਘਰ ਭੁੱਲ ਜਾਂਦੇ ਹਾਂ ਆਪਣਾ, ਟੈਨਸ਼ਨ ਫ੍ਰੀ, ਕੋਈ ਘਰ ਦੀ ਯਾਦ ਨਹੀਂ, ਘਰ ਜਾਣ ਨੂੰ ਦਿਲ ਹੀ ਨਹੀਂ ਕਰਦਾ।
ਹੂੰ ਬਿਲਕੁਲ।
ਇਹ ਤਾਂ ਜਾਈਦਾ ਵੀ ਚੱਲ ਰਾਤ ਨੂੰ ਘਰ ਨੂੰ ਹੀ ਜਾਣਾ ਪੈਣਾ, ਪਰ ਦਿਲ ਨਹੀਂ ਕਰਦਾ ਘਰ ਜਾਣ ਨੂੰ।
ਹਾਂ ਹੂੰ
ਸੇਵਾ ਦੇ ਵਿੱਚ ਸੇਵਾ ਕਰਦਿਆਂ ਮਨ ਲੱਗਾ ਰਹਿੰਦਾ, ਸਾਨੂੰ ਕੋਈ ਘਰ ਦੀ ਯਾਦ ਨਹੀਂ ਆਉਂਦੀ ਇੱਥੇ ਆ ਕੇ।
ਹੂੰ ਕਹਿੰਦੇ ਜੇਕਰ ਇੱਥੋਂ ਆਪਾਂ ਕੁਝ ਵੀ ਮੰਗੀਏ ਨਾ, ਤਾਂ ਬਾਬਾ ਦੀਪ ਸਿੰਘ ਜੀ ਪੂਰਾ ਜ਼ਰੂਰ ਕਰਦੇ ਨੇ।
ਹਾਂਜੀ, ਕਰਦਾ ਜੀ, ਗੁਰੂ ਦੇ ਘਰ ਦੇ ਰਿਹਾ ਹਨੇਰ ਨਹੀਂ, ਸੁਣਦਾ ਇੱਕ ਦਿਨ ਸੁਣੂਗਾ, ਜ਼ਰੂਰ ਸੁਣੂਗਾ, ਸਭ ਦੀਆਂ ਸੁਣਦਾ।
ਹੂੰ ਤੁਸੀਂ ਕੁਝ ਮੰਗਿਆ ਹੋਵੇ
ਹਾਂਜੀ, ਮੈਂ ਮੰਗਿਆ ਜੀ।
ਸਾਂਝਾ ਕਰੋਗੇ ਸਾਡੇ ਨਾਲ?
ਹਾਂਜੀ, ਮੇਰਾ ਬੇਟਾ ਨਸ਼ੇ ਕਰਦਾ ਜੀ, ਮੈਂ ਉਹ ਆਸ ਲੈ ਕੇ ਮਹਾਰਾਜ ਦੇ ਦਰ ਤੇ ਆਉਂਦੀ ਹਾਂ, ਸੁਣੂਗਾ ਪਰਮਾਤਮਾ ਮੇਰੀ, ਆਸ ਦੇ ਨਾਲ ਹੀ ਆਉਨੇ ਆ।
ਵਾਹਿਗੁਰੂ। ਹੂੰ ਹੂੰ ਯਕੀਨ ਹੈ ਮਤਲਬ ਹੈ ਵੀ ਜਿੱਥੇ ਬਾਬਾ ਦੀਪ ਸਿੰਘ ਐਨੀ ਸੰਗਤਾਂ ਦੀ ਸੁਣਦਾ ਤੇ ਸਾਡੀ ਵੀ ਸੁਣੂਗਾ।
ਹਾਂਜੀ, ਯਕੀਨ ਆ ਪੂਰਾ ਜੀ, ਸਾਡੀ ਵੀ ਸੁਣੂਗਾ ਜੀ, ਸੁਣੂਗਾ ਜੀ, ਜ਼ਰੂਰ ਸੁਣੂਗਾ। ਆਪਾਂ ਸ਼ਰਧਾ ਨਾਲ ਆਉਨੇ ਆ, ਆਸ ਨਾਲ ਆਉਨੇ ਆ।
ਹੂੰ
ਕੋਈ ਵੀ ਇੱਕ ਦਮ ਤਾਂ ਗਲੇ ਨੂੰ ਲਾਉਂਦਾ ਨਹੀਂ, ਪਰਮਾਤਮਾ ਹੀ ਪਹਿਲਾਂ ਠੋਕਰ ਮਾਰਦਾ ਵੀ ਦੇਖਦਾ ਬਈ ਆਉਂਦਾ ਕਿ ਛੱਡਦਾ ਮੈਨੂੰ, ਪਰ ਆਪਾਂ ਛੱਡਣਾ ਨਹੀਂ, ਆਉਣਾ ਜਿੱਦਾਂ ਵੀ ਮਰਜ਼ੀ ਆ।
ਬਿਲਕੁਲ। ਹਾਂ ਹੂੰ
ਕਿਰਾਇਆ ਨਹੀਂ ਹੁੰਦਾ ਤੁਰ ਕੇ ਆਉਣੀ, ਲੋਕੀ ਛੱਡ ਕੇ ਜਾਂਦੇ ਆ, ਲੋਕੀ ਘਰ ਵੀ ਛੱਡ ਕੇ ਜਾਂਦੇ, ਕਿਰਾਇਆ ਵੀ ਦੇ ਕੇ ਜਾਂਦੇ।
ਵਾਹਿਗੁਰੂ, ਇੰਨੀ ਕਿਰਪਾ ਬਾਬਾ ਦੀਪ ਸਿੰਘ ਜੀ।
ਉਹ ਆਪੇ ਭੇਜ ਦਿੰਦਾ ਮਹਾਰਾਜ, ਜਿਹਦੇ ਦਰ ਤੇ ਆਉਣੀ ਆ ਉਹਨੂੰ ਫਿਕਰ ਆ ਮੇਰਾ, ਉਹ ਆਪੇ ਕਿਰਾਏ ਦਾ ਮੇਰਾ ਕਰ ਦਿੰਦਾ।
ਹੂੰ ਕਹਿੰਦੇ ਜਦੋਂ ਸੱਦਾ ਆਇਆ ਹੋਵੇ ਨਾ ਤੇ ਫਿਰ ਨਹੀਂ ਰਿਹਾ ਜਾਂਦਾ, ਵੀ ਕਿਸੇ ਨਾ ਕੋਈ ਨਾ ਕੋਈ ਜਰੀਆ ਬਣ ਜਾਂਦਾ, ਜਾਂ ਕਹਿ ਲਓ ਬਾਬਾ ਦੀਪ ਸਿੰਘ ਜੀ ਆਪ ਵੀ ਆ ਜਾਂਦੇ ਨੇ ਵੀ ਆ ਜਾ ਭਗਤਾ ਚੱਲੀਏ, ਹਨਾ?
ਹਾਂਜੀ, ਹਾਂਜੀ, ਠੀਕ ਹੈ ਜੀ। ਮੈਨੂੰ ਕਹਿ ਦਿੰਦੇ ਆ ਤੂੰ ਇੱਕ ਡੇਢ ਵਜੇ ਘਰੋਂ ਤੁਰਦੀ ਆ।
ਹਾਂ ਹਾਂ
ਮੈਂ ਕਿਹਾ ਮੈਨੂੰ ਧੁੱਪ ਨਹੀਂ ਲੱਗਦੀ, ਮੈਂ ਭੱਜੀ ਜਾਂਦੀ ਕੰਮ ਕਰਕੇ ਦਬ ਦਬ। ਮੈਨੂੰ ਇਹ ਹੁੰਦਾ ਮੈਂ ਗੁਰੂ ਦੇ ਦਰ ਤੇ ਜਾਣਾ, ਜਾ ਕੇ ਸੇਵਾ ਕਰਨੀ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੋ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗਿਆ ਵਾ, ਆਨੰਦ ਆ ਰਿਹਾ ਵਾ।
ਹੂੰ
ਵੀ ਜਿਵੇਂ ਲੋਕਾਂ ਦਾ ਇਕੱਠ ਦੇਖਦਾ ਵਾਂ, ਸ਼ਰਧਾ ਭਾਵਨਾ ਦੇਖਦਾ ਵਾਂ ਲੋਕਾਂ ਦੀ, ਵੀ ਮੇਰੇ ਹਿਰਦੇ ਦੇ ਵਿੱਚ ਵੀ ਆਇਆ ਵਾ ਵੀ ਮੈਂ ਵੀ ਸ਼ੁਰੂ ਕਰਾਂ ਆਉਣਾ।
ਹੂੰ
ਤੇ ਅੱਜ ਮੇਰੇ ਤੀਜੇ ਚੁਪਹਿਰਾ ਵਾ, ਤਿੰਨ ਕੁ ਹਫ਼ਤੇ ਹੋ ਜਾਂਦੇ ਨੇ ਇੱਥੇ ਵੀ ਬਹੁਤ ਆਨੰਦ ਆ ਰਿਹਾ ਵਾ ਇੱਥੇ ਆ ਕੇ।
ਹੂੰ
ਜੋ ਆਨੰਦ ਗੁਰੂ ਘਰ ਦੇ ਵਿੱਚ ਹੈਗਾ ਵਾ, ਉਹ ਦੁਨੀਆ ਦੇ ਵਿੱਚ ਕਿਸੇ ਵੀ ਕੋਨੇ ਦੇ ਵਿੱਚ ਚਲੇ ਜਾਓ ਨਾ ਤੁਸੀਂ, ਉੱਥੇ ਕਿਤੇ ਵੀ ਨਹੀਂ ਆਉਣਾ ਗਾ।
ਹੂੰ ਬਿਲਕੁਲ।
ਜੋ ਆਨੰਦ ਗੁਰੂ ਘਰ ਦੇ ਵਿੱਚ ਆ, ਹੋਰ ਕਿਤੇ ਨਹੀਂ ਹੈਗਾ ਗਾ।
ਕਹਿੰਦੇ ਵੀ ਜੇਕਰ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਆਉਂਦੇ ਹਾਂ, ਚੁਪਹਿਰਾ ਸਾਹਿਬ ਕੱਟਦੇ ਹਾਂ, ਤਾਂ ਕੋਈ ਵੀ ਜੇਕਰ ਜੀਵਨ ਦੇ ਵਿੱਚ ਦੁੱਖ ਹੁੰਦਾ ਨਾ, ਤਾਂ ਬਾਬਾ ਦੀਪ ਸਿੰਘ ਜੀ ਉਸ ਨੂੰ ਬਹੁਤ ਜਲਦੀ ਕੱਟ ਦਿੰਦੇ ਨੇ।
ਵੀ ਜੀ ਦੇਖੋ, ਕੋਈ ਇਹੋ ਜਿਹਾ ਦੁੱਖ ਤਾਂ ਹੈ ਨਹੀਂ ਕਿ ਜਿਹਨੇ ਨਾ ਕੱਟਿਆ ਜਾਵੇ।
ਹੂੰ
ਸੱਚੇ ਹਿਰਦੇ ਦੇ ਨਾਲ ਆਓ, ਸੱਚੇ ਹਿਰਦੇ ਦੇ ਨਾਲ ਆਓ, ਕਿਵੇਂ ਨਹੀਂ ਮਤਲਬ ਮੰਨਤ ਪੂਰੀ ਹੋਊਗੀ, ਹੋਊਗੀ, ਜ਼ਰੂਰ ਹੋਊਗੀ। ਬਸ ਸੱਚੇ ਹਿਰਦੇ ਦੇ ਨਾਲ ਆਓ ਤੁਸੀਂ ਇੱਕ ਵਾਰੀ ਇੱਥੇ।
ਤੁਸੀਂ ਕੁਝ ਮੰਗਿਆ ਹੁਣ ਤੱਕ?
ਹਲੇ ਤੱਕ ਮੰਗਿਆ ਤਾਂ ਨੀਗਾ, ਮਤਲਬ ਜਿਵੇਂ ਲੋਕਾਂ ਦੀ ਮੈਂ ਦੁੱਖ ਤਕਲੀਫਾਂ ਦੇਖਦਾ ਵਾਂ, ਸੁਣਦਾ ਵਾਂ, ਵੀ ਮੇਰਾ ਤਾਂ ਦੁੱਖ ਦਾ ਉਸ ਹਿਸਾਬ ਨਾਲ ਤਾਂ ਕੁਛ ਵੀ ਨੀਗਾ, ਮੇਰਾ ਦੁੱਖ ਦਾ ਕੁਛ ਵੀ ਨਹੀਂ ਹੈਗਾ ਉਸ ਹਿਸਾਬ ਨਾਲ।
ਹਾਂ ਹਾਂ ਕਿੰਨਾ ਕੁ ਸ਼ੁਕਰ ਕਰਦੇ ਹੋ ਫਿਰ ਕਿ ਵਾਹਿਗੁਰੂ ਨੇ ਕਾਫੀਆਂ ਨੂੰ ਚੰਗਾ ਰੱਖਿਆ ਹੋਇਆ ਹਾਲੇ?
ਬਹੁਤ ਸ਼ੁਕਰ ਆ ਗੁਰੂ ਮਹਾਰਾਜ ਦਾ ਵੀ ਅੰਦਰੋਂ ਰੋਂਦਾ ਵਾ,
ਹੂੰ ਵਾਹਿਗੁਰੂ।
ਅੰਦਰੋਂ ਰੋਂਦਾ ਏਦਾਂ।
ਵੀ ਜਿਹੜਾ ਜੀਵਨ ਆਪਣੇ ਥੱਲੇ ਵਾਲਾ ਬੰਦਾ ਚਾਹੁੰਦਾ ਵਾ, ਵਾਹਿਗੁਰੂ ਨੇ ਆਪਾਂ ਨੂੰ ਬਖਸ਼ਿਆ ਹੋਇਆ, ਚੰਗਾ ਭਲਾ ਸਰੀਰ ਬਖਸ਼ਿਆ ਹੋਇਆ।
ਹਾਂਜੀ, ਬਹੁਤ ਵਧੀਆ ਵਾ।
ਹੂੰ ਵੀ ਇਸ ਤੋਂ ਹੂੰ
ਹਲੇ ਤੱਕ ਤਾਂ ਹਲੇ ਤੱਕ ਤਾਂ ਚਲੋ ਗੁਰੂ ਮਹਾਰਾਜ ਦੇ ਦੁੱਖ ਤਕਲੀਫਾਂ ਤੋਂ ਬਚਾ ਕੇ ਰੱਖਿਆ ਵਾ ਹਲੇ ਆਪਾਂ ਨੂੰ।
ਹੂੰ
ਹੋਰ ਕੀ ਚਾਹੀਦਾ ਵਾ ਆਪਾਂ ਨੂੰ ਇਹ ਤੋਂ ਉੱਤੇ।
ਤੇ
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਬਾਬਾ ਜੀ, ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦੇ ਨੂੰ?
ਮੈਨੂੰ ਕੋਈ ਢਾਈ ਤਿੰਨ ਮਹੀਨੇ ਹੋ ਗਏ ਆਉਂਦੇ, ਰੈਗੂਲਰ ਰੈਗੂਲਰ ਆ ਰਿਹਾ ਜੀ।
ਹੂੰ ਹੂੰ ਕਿਹੋ ਜਿਹਾ ਲੱਗ ਜਦੋਂ ਇੱਥੇ ਆਉਂਦੇ ਹੋ, ਹੁਣ ਸੇਵਾ ਵੀ ਕਰ ਰਹੇ ਹੋ, ਕਿਹੋ ਜਿਹਾ ਮਹਿਸੂਸ ਹੁੰਦਾ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਮਹਿਸੂਸ ਹੁੰਦਾ ਜੀ। ਅਸੀਂ ਮਤਲਬ ਕਿ ਜਦੋਂ ਵੀ ਘਰੇ ਜਾਂਦੇ ਆ ਨਾ, ਇਹੀ ਕਹਿੰਦੇ ਆ ਕਿ ਕਦੋਂ ਬੁੱਧਵਾਰ ਆਵੇ ਤਾਂ ਅਸੀਂ ਪਹੁੰਚੀਏ।
ਹੂੰ ਵੈਸੇ ਉਡੀਕ ਰਹਿੰਦੀ ਹੈ ਅਗਲੇ ਬੁੱਧਵਾਰ।
ਹਾਂਜੀ ਹਾਂਜੀ, ਬਿਲਕੁਲ ਰਹਿੰਦੀ ਆ। ਅਸੀਂ ਮਤਲਬ ਕਿ ਪੂਰਾ ਪਰਿਵਾਰ ਆਉਂਦੇ ਆ।
ਹੂੰ
ਮੈਂ ਆ, ਮੇਰੀ ਵਾਈਫ ਆ, ਮੇਰੀ ਬੇਟੀ ਆ, ਮੇਰਾ ਬੇਟਾ ਵਾ।
ਹੂੰ ਹੂੰ
ਅਸੀਂ ਅੱਜ ਦਾ ਦਿਨ ਬਸ ਇੱਥੇ ਲਈ ਰੱਖਿਆ ਹੁੰਦਾ, ਕੋਈ ਕੰਮ ਨਹੀਂ, ਮਤਲਬ ਜਿੰਨਾ ਮਰਜ਼ੀ ਕੰਮ ਹੋਵੇ।
ਕਿਆ ਹੂੰ
ਅੱਜ ਹੀ ਮਤਲਬ ਕਿ ਮੈਂ ਆਪਣੀ ਵਾਈਫ ਨੂੰ ਕਿਹਾ ਵੀ ਮੈਂ ਤਾਂ ਜਾਣਾ ਹੀ ਗਾ ਵੀ ਜਦੋਂ ਵੀ ਮਤਲਬ ਕਿ ਜੇ ਤੁਸੀਂ ਨਹੀਂ ਵੀ ਜਾਣਾ, ਪਰ ਮੈਂ ਤਾਂ ਵੀ ਜਾਊਂਗਾ ਕਿਉਂਕਿ ਮੈਂ ਸੇਵਾ ਕਰਨੀ ਆ।
ਹੂੰ
ਬਹੁਤ ਵਧੀਆ ਲੱਗਦਾ। ਔਰ ਜਿੰਨੀ ਸੰਗਤ ਆਉਂਦੀ ਆ, ਜਿੰਨਾ ਤੁਸੀਂ ਇਕੱਠ ਦੇਖ ਰਹੇ ਹੋ, ਇਹ ਸਾਰੇ ਕੁਛ ਨਾ ਕੁਛ ਆਪਣੀ ਮੁਰਾਦ ਲੈ ਕੇ ਪਹੁੰਚੇ ਹੋਏ ਆ।
ਬਿਲਕੁਲ ਬਿਲਕੁਲ।
ਤੇ ਉਹਨਾਂ ਦੀਆਂ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਤੇ ਤਾਂ ਹੀ ਇੰਨਾ ਵੱਡਾ ਕਹਾਂ ਜੀ ਇਕੱਠ ਤਾਂ ਹੀ ਇੰਨਾ ਵੱਡਾ ਵਾ।
ਇਕੱਠ ਪਹੁੰਚਦਾ। ਬਿਲਕੁਲ। ਵਾਹਿਗੁਰੂ ਜੀ, ਤੁਸੀਂ ਕੁਝ ਮੰਗਿਆ ਬਾਬਾ ਦੀਪ ਸਿੰਘ ਜੀ ਤੋਂ?
ਬਾਬਾ ਜੀ ਤੋਂ ਵੈਸੇ ਤਾਂ ਜੀ ਮੈਂ ਆਪਣੀ ਬਸ ਸਿਹਤ ਬਾਰੇ ਹੀ ਕਹਿਣਾ ਵਾ, ਮੇਰਾ ਪਰਿਵਾਰ ਤੇ ਮੇਰਾ ਮੇਰੀ ਸਿਹਤ ਠੀਕ ਰਵੇ ਤਾਂ ਸਭ ਕੁਝ ਹੀ ਹੈ ਬਸ।
ਹੂੰ
ਬਾਕੀ ਬਾਬਾ ਜੀ ਆਪਣੇ ਆਪ ਹੀ ਸਭ ਕੁਝ ਜੋ ਕੁਝ ਮਤਲਬ ਕਿ ਉਹਨਾਂ ਨੂੰ ਪਤਾ, ਕੋਈ ਕਹਿਣ ਦੀ ਲੋੜ ਨਹੀਂ, ਉਹ ਸਭ ਕੁਝ ਮੁਰਾਦਾਂ ਪੂਰੀਆਂ ਕਰਦੇ ਆ, ਸਭ ਕੁਝ ਜਾਣੀ ਜਾਣ ਆ ਜੀ।
ਹੂੰ ਸਭ ਜਾਣੀ ਜਾਣ ਹੈ।
ਪੰਜ ਬੁੜੀਆਂ ਸੀ ਹੁੰਦੀਆਂ ਸੀ, ਫੋਟੋ ਰੱਖ ਕੇ ਪਾਠ ਕਰਦੀਆਂ ਸੀ।
ਹੂੰ
ਛੱਤ ਵੀ ਨਹੀਂ ਸੀ ਹੁੰਦੀ, ਮੀਂਹ ਪੈਣ ਲੱਗ ਜਾਂਦਾ ਸੀ, ਖੜ ਕੇ ਪਾਠ ਕਰਦੀਆਂ ਸੀ।
ਵਾਹਿਗੁਰੂ। ਤੇ ਹੁਣ ਜਿਵੇਂ ਸੰਗਤਾਂ ਦਾ ਹੜ੍ਹ।
ਹੁਣ ਸੰਗਤਾਂ ਦੇ ਪਤਾ ਹੀ ਨਹੀਂ ਹਨਾ।
ਹੂੰ
ਬਸ ਇਹ ਮਾਲਕ ਦੀ ਕਿਰਪਾ ਆ, ਜੋ ਤੁਧ ਭਾਵੇ ਨਾਨਕਾ ਸੋਈ ਗੱਲ ਚੰਗੀ।
ਬਿਲਕੁਲ।
ਇਹ ਜਿਹੜੇ ਮਾਤਾ ਜੀ ਆ, ਸਮਝ ਲਓ ਵੀ ਇਹ ਬਹੁਤ ਪੁਰਾਣੇ ਆ।
ਹੂੰ
ਜਦੋਂ ਇਹ ਕਹਿੰਦੇ ਆ ਕਿ ਅਸੀਂ ਪੰਜ ਜਾਣੀਆਂ ਬੁੜੀਆਂ ਹੁੰਦੀਆਂ ਸੀਗੀਆਂ, ਤੁਸੀਂ ਦੇਖੋ ਬਾਬੇ ਦੀ ਕਿੱਡੀ ਵੱਡੀ ਅਪਾਰ ਕਿਰਪਾ ਹੈਗੀ ਆ। ਇੰਨੀ ਸੰਗਤ ਕੁਝ ਐਵੇਂ ਤਾਂ ਜੁੜਦੀ ਨਹੀਂ ਗੀ।
ਬਿਲਕੁਲ।
ਜਿੰਨੀ ਵੀ ਸੰਗਤ ਇੱਥੇ ਆਈ ਹੈ, ਇਹ ਸਾਰੀ ਮੁਰਾਦਾਂ ਵਾਲੀ ਹੋਈ ਆ, ਇਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਇਹ ਤਾਂ ਹੀ ਐਡੀ ਵੱਡੀ ਸੰਗਤ ਇੱਥੇ ਜੁੜਦੀ ਆ।
ਹੂੰ
ਧੰਨ ਧੰਨ ਬਾਬਾ ਦੀਪ ਸਿੰਘ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ ਨੇ?
ਹਾਂ, ਮੈਂ ਸਾਰਿਆਂ ਨੂੰ ਇਹੀ ਕਹੂੰਗਾ ਵੀ ਜੇਕਰ ਆ ਸਕਦੇ ਆ ਤਾਂ ਆਣ, ਨਹੀਂ ਤਾਂ ਫਿਰ ਘਰ ਬੈਠ ਕੇ ਤਾਂ ਉਹ ਦਰਸ਼ਨ ਕਰ ਹੀ ਰਹੇ ਆ। ਪਰ ਬਾਬਾ ਜੀ ਸਭ ਦੀਆਂ ਮੁਰਾਦਾਂ ਪੂਰੀਆਂ ਕਰਦੇ ਨੇ ਔਰ ਹੁੰਦੀਆਂ ਨੇ, ਤੇ ਜਿੰਨੀ ਵੀ ਸੰਗਤ ਆਈ ਆ, ਮੈਨੂੰ ਲੱਗਦਾ ਕੁਛ ਨਾ ਕੁਛ ਉਹ ਲੈਣ ਹੀ ਆਏ ਆ, ਉਹਨਾਂ ਨੂੰ ਜ਼ਰੂਰ ਮਿਲਦਾ ਵੀ ਆ।
ਹੂੰ ਬਿਲਕੁਲ।
ਬਹੁਤ ਸਾਰੀਆਂ ਜਿੰਨੇ ਕਿ ਅਸੀਂ ਸੁਣਿਆ ਵੀ ਆ, ਉਹ ਸਾਰੇ ਇਹੀ ਕਹਿੰਦੇ ਆ।
ਹੂੰ
ਮੈਂ ਤਾਂ ਇੱਕੋ ਹੀ ਕਹਿਣਾ ਵੀ ਜੇ ਸਿਹਤ ਤੁਹਾਡੀ ਠੀਕ ਹੈ ਤਾਂ ਤੁਸੀਂ ਸਾਰਾ ਕੁਝ ਠੀਕ ਹੋ, ਕਿਉਂਕਿ ਮੈਂ ਮਤਲਬ ਕਿ ਬਾਹਠ ਤਰੇਹਠ ਸਾਲ ਦਾ ਹੈਗਾ ਵਾਂ, ਤੇ ਤੁਸੀਂ ਦੇਖ ਰਹੇ ਹੋ ਕਿ ਬਾਬੇ ਦੀ ਕਿਰਪਾ ਹੈ, ਮੈਂ ਕੁਝ ਨਹੀਂ ਕਰ ਸਕਦਾ, ਮੇਰੇ ਨਹੀਂ ਹੱਥ ਹੈਗਾ, ਇਹ ਸਿਰਫ ਬਾਬੇ ਦੀ ਹੀ ਕਿਰਪਾ ਵਾ, ਬਾਬੇ ਦੀ ਹੀ ਕਿਰਪਾ ਵਾ।
ਹਾਂ ਬਿਲਕੁਲ। ਹੂੰ ਬਿਲਕੁਲ।